टैक्स करना बाद करा क्योंकि फिर रोल जाने सारे नंबर ऑल सैट जीट जी जगारा लाओ जी ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਹੇ ਜ਼ੋਰ ਆ ਸੋਤ ਰਿਆ ਕਾਲੋ ਆਲਸਰ ਜੀ ਹਾਂਜੀ ਹਾਂਜੀ ਆਲਸਰ ਤੇ ਕਰੀਏ ਸਟਾਰਟ ਕਰੋ ਜੀ ਕਰੋ ਜੀ ਲਾਈਵ ਸਭ ਤੋਂ ਪਹਿਲਾਂ ਅੱਜ ਮੀਡੀਆ ਵਾਲੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਪਾਸਟਰਾਂ ਦੇ ਖਿਲਾਫ ਜਿਹੜੀ ਜੰਗ ਅਸੀਂ ਅਸਲ ਚ ਪਖੰਡਵਾਦ ਦੇ ਖਿਲਾਫ ਜਿਹੜੀ ਜੰਗ ਅਸੀਂ ਸ਼ੁਰੂ ਕੀਤੀ ਸੀ ਉਹ ਸਭ ਤੁਹਾਡੇ ਮੀਡੀਆ ਵਾਲੇ ਭਰਾਵਾਂ ਦੀ ਸਾਥ ਦੇ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹੈਗੇ ਆ ਨਹੀਂ ਤਾਂ ਪਾਸਟਰ ਜਿਹੜਾ ਉਹ ਬਰਜਿੰਦਰ ਬਲਾਦਕਾਰੀ ਮੈਂ ਉਹਨੂੰ ਪਾਸਟਰ ਨਹੀਂ ਕਹਾਂਗਾ ਬਲਾਦਕਾਰੀ ਉਹ ਬਹੁਤ ਵੱਡੀ ਸ਼ੈ ਸੀ ਉਹਨੂੰ ਹਰਾਉਣਾ ਬਹੁਤ ਮੁਸ਼ਕਿਲ ਸੀਗਾ ਉਸ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਝ ਕੀਤਾ ਬਹੁਤ ਲੋਕਾਂ ਨੂੰ ਮਾਰਿਆ ਛੁਟਿਆ ਤੁਹਾਡੇ ਅੱਜ ਸਾਰੀ ਮੀਡੀਆ ਤੇ ਇੱਕ ਸੀਸੀਟੀਵੀ ਚੱਲ ਰਹੀ ਹੈਗੀ ਆ ਜਿਦੇ ਵਿੱਚ ਬਰਜਿੰਦਰ ਇੱਕ ਇੱਕ ਕਿਸਾਨ ਨੂੰ ਖਿੱਚ ਕੇ ਉਹਦੇ ਆਫਿਸ ਲੈ ਕੇ ਜਾਂਦਾ ਤੇ ਉਹਨੂੰ ਮਾਰਦਾ ਕੁੱਟਦਾ ਹੈਗਾ ਉਹਨੂੰ ਅੱਧ ਮਰਿਆ ਕਰਦਾ ਹੈਗਾ ਇਹ ਉਹਦੇ ਨਾਲ ਦੇ ਸਾਥੀ ਦੀ ਫੋਟੋ ਸ਼ਾਇਦ ਹਾਲੇ ਤੱਕ ਤੁਹਾਡੇ ਕਈ মিডিਆ ਵਾਲੇ ਮਿੱਤਰਾਂ ਤੱਕ ਪਹੁੰਚ ਚੁੱਕੀ ਹੋਣੀ ਆ 307 ਤੱਕ 307 ਜਾਂ 302 ਬਣਦੀ ਸੀ ਪਰ ਇਸ ਪਰਚੇ ਦੇ ਵਿੱਚ ਪਾਸਟਰ ਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ ਉਸ ਨੇ ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਅੱਡੇ ਤੋਂ ਵੱਡ ਪਿੰਡ ਨੂੰ ਕੁੱਟਿਆ ਅੱਡੇ ਤੋਂ ਵੱਡ ਪਿੰਡ ਦੀਆਂ ਗੱਡੀਆਂ ਤੋੜੀਆਂ ਮੋਟਰਸਾਈਕਲ ਤੋੜੇ ਗੱਲ ਕੀ ਸੀ ਗੱਲ ਸਿਰਫ ਇੰਨੀ ਕੁ ਸੀਗੀ ਕਿ ਜਿੱਥੇ ਉਹ ਪਾਸਟਰ ਜਿਹੜਾ ਪਾਸਟਰ ਮੈਂ ਉਹਨੂੰ ਪਾਸਟਰ ਨਹੀਂ ਉਹਨੂੰ ਬਲਾਤਕਾਰੀ ਬਰਜਿੰਦਰ ਕਹਿੰਨਾ ਜਿੱਥੇ ਉਹ ਬਲਾਤਕਾਰੀ ਬਰਜਿੰਦਰ ਆਪਣਾ ਪ੍ਰਚਾਰ ਕਰ ਰਿਹਾ ਸੀ ਉਹਦੇ ਨਾਲ ਹੀ ਕਿਸਾਨ ਆਪਣੇ ਖੇਤ ਦੇ ਚ ਵੱਢੀ ਕਰ ਰਿਹਾ ਸੀਗਾ ਉਸ ਟਰੈਕਟਰ ਦੀ ਆਵਾਜ਼ ਤੋਂ ਅੱਕਿਆ ਹੋਇਆ ਇਹ ਬਰਜਿੰਦਰ ਜਿਹੜਾ ਪਾਸਟਰ ਬਰਜਿੰਦਰ ਬਲਾਤਕਾਰੀ ਇਹ ਉਸ ਕਿਸਾਨ ਨੂੰ ਰੋਕਣ ਵਾਸਤੇ ਆਪਣੇ ਬੌਂਸਰ ਭੇਜਦਾ ਜਦੋਂ ਬੌਂਸਰ ਭੇਜਦਾ ਉੱਥੇ ਤੂ ਤੂ ਮੈਮੇ ਹੁੰਦੀ ਆ ਲੜਾਈ ਹੁੰਦੀ ਆ ਉਸ ਲੜਾਈ ਚ ਇਹ ਵਰਜਿੰਦਰ ਬਲਾਤਕਾਰੀ ਅੱਡੇ ਤੋਂ ਵੱਧ ਪਿੰਡ ਨੂੰ ਕੁੱਟਦਾ ਆਪਣੇ ਬੌਂਸਰਾਂ ਨੂੰ ਲੈ ਕੇ ਅੱਡੇ ਤੋਂ ਵੱਧ ਪਿੰਡ ਦੀਆਂ ਲੱਤਾਂ ਤੋੜਦਾ ਬਾਹਾਂ ਤੋੜਦਾ ਪ੍ਰੋਪਰ ਇੱਕ ਦੰਗੇ ਦਾ ਮਾਹੌਲ ਬਣਾਉਂਦਾ ਉੱਥੇ ਉਸ ਪਿੰਡ 'ਚ ਦੰਗਾ ਹੁੰਦਾ ਉਸ ਪਿੰਡ ਦਾ ਨਾਮ ਜਿਹੜਾ ਹੈਗਾ ਆ ਮਾਜਰੀ ਮਾਜਰੀ ਬੂਥਗੜ੍ਹ ਉਸ ਪਿੰਡ ਦਾ ਨਾਮ ਹੈਗਾ ਜੀ ਉਸ ਪਿੰਡ 'ਚ ਪੂਰਾ ਦੰਗੇ ਦਾ ਮਾਹੌਲ ਬਣਾਇਆ ਜਾਂਦਾ ਪੂਰਾ ਦਹਿਸ਼ਤ ਦਾ ਮਾਹੌਲ ਬਣਾਇਆ ਜਾਂਦਾ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਆ ਉਹ ਸਾਡੇ ਹੱਥ ਹੁਣ ਆਈ ਆ ਕਿਉਂਕਿ ਇਸਨੇ ਕੀ ਕੀਤਾ ਇਸਨੇ ਪਹਿਲਾਂ ਤਾਂ ਲੋਕਾਂ ਨੂੰ ਪੁੱਟਿਆ ਜਾਨੋਂ ਮਾਰਨ ਤੱਕ ਗਿਆ ਅਦਮੋਹੇ ਕਰਕੇ ਸਿੱਟਿਆ ਪਰ ਅੱਜ ਵੀ ਇਸ ਬਲਾਤਕਾਰੀ ਦਾ ਸਾਮਰਾਜ ਜੇਲ੍ਹ ਦੇ ਵਿੱਚ ਬੈਠੇ ਵੀ ਚੱਲਦਾ ਪਿਆ ਉਹ ਵੀ ਮੈਂ ਅੱਗੇ ਦੱਸਾਂਗਾ ਕਿਵੇਂ ਉਸ ਤੋਂ ਬਾਅਦ ਇੰਨਾ ਸਭ ਕੁਝ ਤੁਸੀਂ ਇਹ ਫੋਟੋਸ ਤਾਂ ਦੇਖ ਹੀ ਲੀਆਂ ਇੰਨਾ ਸਭ ਕੁਝ ਹੋਣ ਤੋਂ ਬਾਅਦ ਲੋਕੀ ਜੇਲ੍ਹ ਲੋਕੀ ਹਸਪਤਾਲਾਂ ਦੇ ਵਿੱਚ ਭਰਤੀ ਹੁੰਦੇ ਨੇ ਮਾਰਨ ਦੀਆਂ ਉਹਨਾਂ ਨੂੰ ਕੋਸ਼ਿਸ਼ਾਂ ਹੋ ਜਾਂਦੀਆਂ ਨੇ ਉਸ ਤੋਂ ਬਾਅਦ ਵੀ ਇਹਨੂੰ ਕੋਈ ਹੱਥ ਨਹੀਂ ਲਾਂਦਾ ਉਲਟਾ ਵਰਜਿੰਦਰ ਆਪਣੇ ਪੈਸੇ ਦੇ ਦਮ ਤੇ ਤੇ ਆਪਣੀ ਪਹੁੰਚ ਦੇ ਦਮ ਤੇ ਇਹ ਇਹਨਾਂ ਦੇ ਖਿਲਾਫ ਔਰ ਇਹ ਜਿਹੜੇ ਬੈਠੇ ਨੇ ਪਿੰਡ ਵਾਲੇ ਇਹਨਾਂ ਦੇ ਖਿਲਾਫ ਮੁਕਦਮੇ ਦਰਜ ਕਰਵਾ ਦਿੰਦਾ ਪੁਲਿਸ ਵਾਲਿਆਂ ਦੀ ਸ਼ਹਿ ਦੇ ਨਾਲ ਮਿਲੀ ਭੁਗਤ ਦੇ ਨਾਲ ਇਹ ਪੁਲਿਸ ਵਾਲਿਆਂ ਦੀ ਸ਼ਹਿ ਤੇ ਮਿਲੀ ਭੁਗਤ ਮੈਂ ਆਪ ਆਪਣੇ ਵੱਲੋਂ ਕੋਈ ਲਫ਼ਜ਼ ਨਹੀਂ ਵਰਤ ਰਿਆ ਮੇਰੇ ਕੋਲ ਇੱਕ ਕੋਰਟ ਦੀ ਜੱਜਮੈਂਟ ਹੈ ਇੱਥੇ ਇਸ ਟਾਈਮ ਮੌਜੂਦ ਆ ਜਿਹਦੇ ਵਿੱਚ ਜੱਜ ਸਾਹਿਬ ਲਿਖਦੇ ਨੇ ਕਿ ਵਰਜਿੰਦਰ ਜਿਹੜਾ ਹੈਗਾ ਆਪਣੀ ਪੁਲਿਸ ਦੀ ਪਹੁੰਚ ਤੇ ਆਪਣੀ ਜਿਹੜੀ ਹੈਗੀ ਹੈ ਇਨਫਲੂਐਂਸ ਦੇ ਨਾਲ ਪੁਲਿਸ ਦੀ ਪਹੁੰਚ ਤੇ ਇਨਫਲੂਐਂਸ ਦੇ ਨਾਲ ਪਿੰਡ ਵਾਲਿਆਂ ਦੇ ਤੇ ਕਿਸਾਨ ਦੇ ਵਿਰੁੱਧ ਪਰਚੇ ਦਰਜ ਕਰੋਂਦਾ ਜਿਹੜੇ ਫੇਕ ਆ ਜਿਹੜੇ ਰੱਦ ਹੋਣੇ ਚਾਹੀਦੇ ਆ ਇਸ ਲੈਵਲ ਤੱਕ ਇਸ ਵਰਜਿੰਦਰ ਪਾਸਟਰ ਦੀ ਪਹੁੰਚ ਆ ਅੱਜ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਹੈਗਾ ਇਹ ਬਲਾਤਕਾਰੀ ਇਸ ਕਿਸਾਨ ਦੀ ਜ਼ਮੀਨ ਦੱਬ ਕੇ ਬੈਠਾ ਹੋਇਆ ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਆ ਔਰ ਇਹ ਵਿਚਾਰਾ ਅੱਜ ਵੀ ਇਸ ਪ੍ਰੈਸ ਕਾਨਫਰੰਸ ਵਿੱਚ ਆਉਣ ਤੋਂ ਇੰਨਾ ਡਰਿਆ ਇੰਨਾ ਘਬਰਾਇਆ ਹੋਇਆ ਕਿ ਘਰੇ ਲੁਕਿਆ ਬੈਠਾ ਇਹਦੀ ਹਿੰਮਤ ਨਹੀਂ ਪੈਰੀ ਇਹਦੇ ਨਾਲ ਉਹ ਸਭ ਵਰਤੀਰੇ ਕੀਤੇ ਗਏ ਆ ਆ ਜਿਹੜੀ ਆਰਡਰ ਦੀ ਕਾਪੀ ਆ ਇਹ ਆਰਡਰ ਇਹ ਆਰਡਰ ਬਰਜੰਦਰ ਬਲਾਤਕਾਰੀ ਤੋਂ ਇਸ ਕਿਸਾਨ ਦੀ ਜ਼ਮੀਨ ਛੁੜਾਉਣ ਵਾਸਤੇ ਹੋਇਆ ਮਾਣਯੋਗ ਕੋਰਟ ਨੇ ਕੀਤਾ ਹੈਗਾ ਔਰ ਇਹ ਆਰਡਰ 22 11 2024 ਲਗਭਗ ਅੱਜ ਤੋਂ 6 ਮਹੀਨੇ ਪਹਿਲਾਂ ਮਾਨਯੋਗ ਕੋਰਟ ਦਾ ਇਹ ਆਰਡਰ ਆਇਆ ਹੈ ਕਿ ਬਰਜਿੰਦਰ ਦੀ ਜਿੱਥੇ ਚੜਚਾ ਲੱਗ ਰਹੀ ਹੈ ਉਹ ਇੱਕ ਕਬਜ਼ੇ ਦੀ ਜ਼ਮੀਨ ਹੈ ਉਸ ਨੂੰ ਕਬਜ਼ੇ ਨੂੰ ਖਾਲੀ ਕਰਾਇਆ ਜਾਵੇ ਫਿਰ ਨਾਲ ਦੀ ਨਾਲ ਮਾਨਯੋਗ ਕੋਰਟ ਇਹ ਲਿਖਦੇ ਨੇ ਕਿ ਬੂਦਗੜ ਪੁੱਜੇ ਮੌਕੇ ਤੇ ਪਟਵਾਰੀ ਹਲਕਾ ਰਿਕਾਰਡ ਹਾਜ਼ਰ ਆਇਆ ਪਰੰਤੂ ਮੌਕੇ ਪਰ ਧਿਰਾਂ ਦੀ ਲੜਾਈ ਝਗੜਾ ਹੋਣ ਦਾ ਡਰ ਹੈ ਇਸ ਨੂੰ ਖਾਲੀ ਕਰਾਉਣ 'ਚ ਲੜਾਈ ਝਗੜਾ ਹੋਣ ਦਾ ਡਰ ਹੈ ਇਸ ਲਈ ਉਪਰੋਕਤ ਕੰਮ ਨੂੰ ਕਰਨ ਸਮੇ ਅਮਨ ਕਾਨੂੰਨ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਸਹਾਇਤਾ ਅਤੇ ਲੇਡੀਜ਼ ਪੁਲਿਸ ਮੁਹੱਈਆ ਕਰਾਈ ਜਾਵੇ ਅਤੇ ਡਿਊਟੀ ਮੈਜਿਸਟ੍ਰੇਟ ਨਿਯੁਕਤ ਕਿੱਥੇ ਰਣ ਦੀ ਤਰਪਾਲਤਾ ਕੀਤੀ ਜਾਵੇ ਇਹ ਮਾਨਯੋਗ ਕੋਰਟ ਦਾ ਆਰਡਰ ਹੈ ਅੱਜ ਤੋਂ 6 ਮਹੀਨੇ ਪੁਰਾਣਾ ਮੈਂ ਪੁੱਛਣਾ ਚਾਹਾਂਗਾ ਪ੍ਰਸ਼ਾਸਨ ਨੂੰ ਜਦੋਂ ਗੱਲ ਆਉਂਦੀ ਆ ਅਮਰਿਤਪਾਲ ਨੂੰ ਗ੍ਰਿਫਤਾਰ ਕਰਨ ਦੀ ਤੁਸੀਂ ਪੂਰਾ ਪੰਜਾਬ ਜਾਮ ਕਰਦੇ ਹੋ ਤੁਸੀਂ ਘਰਾਂ ਚ ਬੈਠਿਆਂ ਤੱਕ ਨੂੰ ਚੱਕ ਲੈਨੇ ਹੋ ਤੁਸੀਂ ਇੱਕ ਪੂਰਾ ਦਹਿਸ਼ਤ ਦਾ ਮਾਹੌਲ ਬਣਾਨੇ ਹੋ ਦਿੱਲੀ ਤੋਂ ਮਿਲਟਰੀ ਬੁਲਾ ਲੈਨੇ ਹੋ ਪਰ ਇਹ ਜਿਹੜਾ ਪਾਸਟਰ ਇਹ ਜਿਹੜਾ ਬਲਾਤਕਾਰ ਹੀ ਆ ਇਹ ਜਿਹੜਾ ਠੱਗ ਹੈਗਾ ਆ ਇਹ ਜਿਹੜਾ ਠੱਗ ਹੈ ਫੱਦਾਂ ਦਾ ਸਰਗਣਾ ਆ ਇਹ ਬਲਾਦਕਾਰੀ ਆ ਇਹ ਕਬਜ਼ੇ ਕਰਨ ਵਾਲਾ ਇਸ ਦੀ ਵਾਰੀ ਤੁਹਾਡੀ ਸਾਰੀ ਬਹਾਦਰੀ ਮਾਫ਼ ਕਰਨਾ ਮੈਨੂੰ ਇਹ ਲਫ਼ਜ਼ ਵਰਤਣੇ ਪੈ ਰਹੇ ਨੇ ਕਿਉਂਕਿ ਤੁਸੀਂ ਬਹਾਦਰੀ ਦਿਖਾਈ ਨਹੀਂ ਤੁਹਾਡੀ ਭਲਾ ਬਹਾਦਰੀ ਕਿੱਥੇ ਆ ਤੁਹਾਡਾ ਸਾਰਾ ਕਾਨੂੰਨ ਥਾਰਾ ਲਾਮ ਲਸ਼ਕਰ ਕਿੱਥੇ ਆ ਇਹਦੇ ਤੋਂ ਇੱਕ ਗਰੀਬ ਦੀ ਜਿਹੜੀ ਇਹ ਮਾਰਨ ਤੱਕ ਗਿਆ ਕਤਲ ਕਰਨ ਤੱਕ ਗਿਆ ਉਹਦੀ ਜ਼ਮੀਨ ਹੁਣ ਤੱਕ ਪ੍ਰਸ਼ਾਸਨ ਕਿਉਂ ਨਹੀਂ ਛੜਾ ਸਕਿਆ ਅੱਜ ਤੱਕ ਇਹ ਆਰਡਰ ਜਿਹੜੀ ਹੈਗੀ ਹੈ ਤਮਿਲ ਕਿਉਂ ਨਹੀਂ ਹੋਏ ਇਸ ਤੇ ਇਹ ਸਵਾਲ ਪੁੱਛਣਾ ਬਹੁਤ ਜ਼ਰੂਰੀ ਤੇ ਬਹੁਤ ਲਾਜ਼ਮੀ ਆ ਕੀ ਸਿਰਫ ਸਿੱਖਾਂ ਦੇ ਖਿਲਾਫ ਹੀ ਤੁਹਾਡੇ ਸਾਰੇ ਕਾਨੂੰਨ ਨੇ ਕੀ ਕਾਨੂੰਨ ਡੋਗਲਾ ਹੈਗਾ ਇਹ ਮੇਰਾ ਸਵਾਲ ਆ ਮੈਂ ਇਲਜ਼ਾਮ ਨਹੀਂ ਲਗਾ ਰਿਹਾ ਇਹ ਇਲਜ਼ਾਮ ਹੁਣ ਤੁਸੀਂ ਸਾਬਤ ਕਰਨਾ ਕਿ ਅਸਲ ਚ ਤੁਸੀਂ ਇਹਦੇ ਖਿਲਾਫ ਕੋਈ ਕਾਰਵਾਈ ਕਰਨਾ ਚਾਹੁੰਦੇ ਹੋ ਪਟਵਾਰੀ ਸਾਹਿਬ ਕਿੱਥੇ ਸੁੱਤੇ ਹੋਏ ਨੇ 6 ਮਹੀਨੇ ਤੋਂ ਇਹ ਆਰਡਰ ਪਟਵਾਰੀ ਸਾਹਿਬ ਕੋਲ ਹੈਗਾ ਪੰਚਾਇਤ ਕੋਲ ਹੈਗਾ ਹਰ ਉਹ ਅਧਿਕਾਰੀ ਕੋਲ ਇਹ ਆਰਡਰ ਪਹੁੰਚਿਆ ਆ ਪਰ ਬਰਜਿੰਦਰ ਦੇ ਡਰ ਦੇ ਮਾਰੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਸ ਨਾਲ ਆਰਡਰਾਂ ਨੂੰ ਤਾਮਿਲ ਕਿਉਂ ਨਹੀਂ ਕਰਵਾ ਰਿਆ ਸੀਸੀਟੀਵੀ ਫੁਟੇਜ ਤੁਸੀਂ ਸਾਰਿਆਂ ਨੇ ਦੇਖ ਲਈ ਸਾਰੀ ਜਨਤਾ ਦੇਖ ਚੁੱਕੀ ਆ ਇੱਕ ਸੀਸੀਟੀਵੀ ਇਸ ਤੋਂ ਪਹਿਲਾਂ ਆਈ ਜਦੋਂ ਵਰਜਿੰਦਰ ਇੱਕ ਲੇਡੀ ਨੂੰ ਕੁੱਟਦਾ ਆ ਵਰਜਿੰਦਰ ਦੇ ਚਮਚਿਆਂ ਨੇ ਕਿਹਾ ਕਿ ਇਹ AI ਦੀ ਬਣੀ ਹੋਈ ਆ ਫਿਰ ਅਸੀਂ ਉਹਦਾ ਦੂਜਾ ਐਂਗਲ ਰਿਲੀਜ਼ ਕਰਦੇ ਆ ਫਿਰ ਮੂੰਹ ਬੰਦ ਹੋ ਗਏ ਫਿਰ ਜਦੋਂ ਇਹਨਾਂ ਨੇ ਕਿਹਾ ਇਹ AI ਬਣੀ ਹੋਈ ਆ ਫਿਰ ਦੂਜਾ ਐਂਗਲ ਆਣ ਤੋਂ ਬਾਅਦ ਫਿਰ ਕਿਉਂ ਨਹੀਂ ਕਿਹਾ ਇਹ AI ਬਣੀ ਹੋਈ ਆ ਅੱਜ ਸਾਡੀ ਉਹ ਭੈਣ ਇਸ ਟਾਈਮ ਐਸਐਸਪੀ ਆਫਿਸ ਬੈਠੀ ਆ ਕਿਉਂ ਕਿਉਂਕਿ ਵਰਜਿੰਦਰ ਜਿੱਦਾਂ ਇੱਥੇ ਮਾਨਯੋਗ ਕੋਡ ਲਿਖਦਾ ਕਿ ਪਰਜਿੰਦਰ ਫੇਕ ਪਰਚੇ ਕਰਾਉਣ ਦੇ ਵਿੱਚ ਮਾਹਰ ਹੈ ਸਾਡੀ ਉਸ ਭੈਣ ਦੇ ਉੱਤੇ ਉਸ ਭੈਣ ਦੇ ਪਰਿਵਾਰ ਦੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਾ ਕੇ ਉਹ ਇਸ ਟਾਈਮ ਐਸਐਸਪੀ ਆਫਿਸ ਤੁਸੀਂ ਫੋਨ ਕਰਕੇ ਪੁੱਛ ਲਓ ਉੱਥੇ ਬੈਠੇ ਨੇ ਹਾਜ਼ਰੀ ਭਰਦੇ ਨੇ ਜਿਹੜੀ ਕੋਟਕਪੂਰੇ ਵਾਲੀ ਲੜਕੀ ਆ ਉਸ ਲੜਕੀ ਦੇ ਪਿਤਾ ਦੇ ਔਰ ਭਾਰ ਭਰਾ ਪਤੀ ਦੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਵਾ ਦਿੱਤਾ ਗਿਆ ਉਹ ਵੀ ਠੱਕੇ ਖਾ ਰਹੇ ਨੇ ਵੱਡੇ ਵੱਡੇ ਅਫਸਰਾਂ ਦੇ ਕੋਲ ਇਹ ਕਿਸਾਨ ਇਹਦੇ ਉੱਤੇ ਫੇਕ ਪਰਚਾ ਦਰਜ ਕਰਾ ਦਿੱਤਾ ਕੀ ਗੱਲ ਇਹਦੇ ਕੋਲ ਪਰਚੇ ਦਰਜ ਕਰਾਉਣ ਵਾਲੀ ਕੋਈ ਖਾਸ ਮਸ਼ੀਨਰੀ ਆ ਜਿਹੜਾ ਇਹਦੇ ਖਿਲਾਫ ਸੱਚ ਬੋਲੇ ਮੇਰੇ ਖਿਲਾਫ ਪਰਚਾ ਦਰਜ ਕਰਾਉਣ ਨੂੰ 5 ਲੱਖ ਰੁਪਏ ਦੀ ਆਫਰ ਦਿੱਤੀ ਗਈ ਆ ਬਹੁਤ ਸਾਰੇ ਲੋਕਾਂ ਨੂੰ ਕਿ ਤੁਸੀਂ ਪਾਰਟੀ ਬਣ ਕੇ ਖੜੇ ਹੋਵੋ ਤੇ ਦੁਆਬੀ ਦੇ ਖਿਲਾਫ ਪਰਚਾ ਦਰਜ ਕਰਾਉਣਾ ਮੈਂ ਕਹਿੰਦਾ ਜੱਟ ਦਾ ਪੁੱਤ ਖੜਿਆ ਤੂੰ ਤਰਾ ਪਰਚਾ ਦਰਜ ਤੇਰੇ ਪਰਚਾ ਤੋਂ ਨਹੀਂ ਡਰਦੇ ਬਰਜਿੰਦਰਾ ਅਖੀਰ ਤੱਕ ਲੜਾਂਗੇ ਆਖਰੀ ਸਾਹ ਤੱਕ ਲੜਾਂਗੇ ਪਰ ਸਵਾਲ ਹੈਗਾ ਪ੍ਰਸ਼ਾਸਨ ਕਿਉਂ ਸੁਟਾਇਆ ਇਨੇ ਬਾਰ-ਬਾਰ ਮੀਡੀਆ 'ਚ ਆ ਕੇ ਕਿਹਾ ਵਰਜਿੰਦਰ ਨੇ ਕਿ ਪ੍ਰਸ਼ਾਸਨ ਇਹਦੀ ਜੇਬ 'ਚ ਤੇ ਆ ਤਾਂ ਸਾਫ਼ ਹੀ ਕੋਟ ਵੀ ਲਿਖੀ ਜਾਂਦਾ ਹੈ ਕਿ ਪੁਲਿਸ ਦੀ ਜੇਬ 'ਚ ਪੁਲਿਸ ਅਫਸਰਾਂ ਦੇ ਨਾਲ ਮਿਲੇ ਹੋਏ ਮੈਂ ਤੁਹਾਨੂੰ ਇੱਕ ਇਸ ਆਰਡਰ ਦੀ ਪੂਰੀ ਕਾਪੀ ਮੈਂ ਤੁਹਾਨੂੰ ਮੁਹੱਈਆ ਕਰਾਉਂਗਾ ਇਹਨੂੰ ਨਾਲ ਨੱਥੀ ਜ਼ਰੂਰ ਕਰਿਓ ਇੱਕ ਮਾਨਯੋਗ ਕੋਰਟ ਕਹਿ ਰਿਆ ਹੁਣ ਇਹ ਪੁਲਿਸ ਵਾਲੇ ਆਪ ਪੁਲਿਸ ਪ੍ਰਸ਼ਾਸਨ ਆਪ ਸਾਬਤ ਕਰੇ ਕਿ ਕਦੋਂ ਇਸ ਕਿਸਾਨ ਦੀ ਜ਼ਮੀਨ ਛਡਾਉਣੀ ਆ ਆ ਇੱਕ ਪਹਿਲਾਂ ਇਹ ਬਲਾਤਕਾਰੀ ਸਾਬਤ ਹੋਇਆ ਉਸ ਤੋਂ ਬਾਅਦ ਇਹ ਚੋਰਾਂ ਤੇ ਠੱਗ ਠੱਗ ਠੱਗੀਆਂ ਦਾ ਸਰਗਣਾ ਵੀ ਸਾਬਤ ਹੋਇਆ ਇਸ ਬਰਜਿੰਦਰ ਦੀ ਚਰਚ ਦੇ ਵਿੱਚ ਐਂਕਰਿੰਗ ਕਰਨ ਵਾਲੇ ਦੋ ਆਦਮੀ ਤੇ ਜਨਾਨੀ ਉਹਨਾਂ ਦੇ ਉੱਤੇ ਠੱਗੀ ਦਾ ਕੇਸ ਦਰਜ ਹੋਇਆ ਉਹਦੇ ਉੱਤੇ ਉਹਨਾਂ ਨੂੰ ਡੇਡ ਡੇਡ ਸਾਲ ਸਜ਼ਾ ਹੋਈਆ ਮੈਂ ਠੋਕ ਕੇ ਕਹਾਂਗਾ ਬਲਿੰਚਿੰਦਰ ਬਲਕਾ ਬਲਾਦਕਾਰੀ ਬਰਜਿੰਦਰ ਠੱਗਾਂ ਦਾ ਸਰਗਣਾ ਬਰਜਿੰਦਰ ਗਰੀਬਾਂ ਦੀਆਂ ਜ਼ਮੀਨਾਂ ਤੇ ਕਮਜ਼ਾ ਕਰਨ ਵਾਲਾ ਇਹਦਾ 크ਿਸਚੀਅਨਟੀ ਨਾਲ ਕੋਈ ਸੰਬੰਧ ਨਹੀਂ ਹੈਗਾ ਜਿਹੜਾ ਸਾਨੂੰ ਜਾਂ ਸਾਡੇ ਤਾਂ ਇਹੋ ਲਫ਼ਜ਼ਾਂ ਨੂੰ ਕ੍ਰਿਸਚੈਂਟੀ ਕ੍ਰਿਸਚੈਂਟੀ ਦੇ ਖਿਲਾਫ ਠੋਕ ਤੋੜ ਮਰੋੜ ਕੇ ਵਰਤਦਾ ਹੈਗਾ ਉਹਦੇ ਖਿਲਾਫ ਪਰਚੇ ਦਰਜ ਕਰਾਵਾਂਗੇ ਸਾਡੀ ਲੜਾਈ ਸਿਰਫ ਤੇ ਸਿਰਫ ਇਸ ਕਰਿਮਨਲ ਦੇ ਖਿਲਾਫ ਆ ਮੈਂ ਤੈਨੂੰ ਪਾਸਟਰ ਵੀ ਨਹੀਂ ਕਹਿੰਦਾ ਇਹ ਬਲਾਤਕਾਰੀ ਦੇ ਖਿਲਾਫ ਹੈਗਾ ਤੇ ਜੇ ਕਿਸੇ ਨੂੰ ਇਹ ਲੱਗਦਾ ਕਿ ਇਹਦੇ ਉੱਤੇ ਕੀਤੇ ਸਵਾਲਾਂ ਨਾਲ ਕ੍ਰਿਸਚੈਂਟੀ ਬਦਨਾਮ ਹੋ ਰਹੀ ਆ ਤਾਂ ਫਿਰ ਇਹ ਫਰਜ਼ ਤੁਹਾਡਾ ਬਣਦਾ ਇਹ ਪ੍ਰੈਸ ਕਾਨਫਰੰਸ ਦਾ ਫਰਜ਼ ਤੁਹਾਡਾ ਬਣਦਾ ਤੁਸੀਂ ਨੱਥ ਪਾਓ ਇਹਨਾਂ ਨੂੰ ਸਾਡਾ ਫਰਜ਼ ਨਹੀਂ ਬਣਦਾ ਪਰ ਤੁਸੀਂ ਬੋਲਦੇ ਨਹੀਂ ਵੱਡੇ ਵੱਡੇ ਵਿਸ਼ਪਾਂ ਨਾਲ ਗੱਲ ਹੋਈ ਵੱਡੇ ਵੱਡੇ ਪਾਸੜਾ ਨਾਲ ਗੱਲ ਹੋਈ ਆ ਅੰਦਰ ਖਾਤੇ ਤਾਂ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਆ ਤੁਸੀਂ ਇਸ ਗੰਦ ਨੂੰ ਸਾਫ਼ ਕਰੋ ਪਰ ਤੁਸੀਂ ਕਿਉਂ ਸੁੱਤੇ ਹੋ ਤੁਹਾਡਾ ਫਰਜ਼ ਬਣਦਾ ਤੁਸੀਂ ਆ ਕੇ 크ਿਸਚੀਅਨਟੀ ਦੇ ਅੰਦਰ ਤੁਹਾਡੇ ਇਹ ਜਿਹੜਾ ਐਦਾਂ ਦੇ ਗੰਦ ਨੇ ਇਹਨਾਂ ਨੂੰ ਸਾਫ਼ ਕਰਨਾ ਤੁਹਾਡਾ ਫਰਜ਼ ਬਣਦਾ ਇਹ ਸਾਡਾ ਫਰਜ਼ ਨਹੀਂ ਹੈ ਸਾਡੀ ਮਜਬੂਰੀ ਆ ਕਿਉਂਕਿ ਤੁਸੀਂ ਨਹੀਂ ਬੋਲਦੇ ਤੇ ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਏ ਮਾਨਯੋਗ ਕੋਰਟ ਦੇ ਆਰਡਰ ਜੇ ਤਾਂ ਤੁਸੀਂ ਇਹਨਾਂ ਨੂੰ ਲਾਗੂ ਕਰਵਾਉਨੇ ਹੋ ਤੇ ਬਲਡੋਜ਼ਰ ਚਲਾਉਨੇ ਹੋ ਤੇ ਜਗ੍ਹਾ ਖਾਲੀ ਕਰਾਉਨੇ ਹੋ ਇਸ ਕਿਸਾਨ ਦੀ ਤਾਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ ਪਰ ਪਿਛਲੇ 6 ਮਹੀਨੇ ਤੋਂ ਤੁਹਾਡੇ ਵੱਲੋਂ ਕੋਈ ਐਕਸ਼ਨ ਨਾ ਦਿਖਣ ਕਰਕੇ ਅੱਜ ਕਿਸਾਨ ਭਵਨ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਸਾਰੀਆਂ ਮਿਲ ਕੇ ਇਹ ਬੇਨਤੀ ਤੁਹਾਨੂੰ ਕਰਨ ਆਏ ਆਂ ਪ੍ਰਸ਼ਾਸਨ ਜੀ ਤੁਹਾਨੂੰ 15 ਦਿਨਾਂ ਦਾ ਟਾਈਮ ਹੱਥ ਜੋੜ ਕੇ ਦੇ ਰਹੇ ਆਂ ਤੁਸੀਂ ਇਸ ਕਿਸਾਨ ਦੀ ਜ਼ਮੀਨ ਖਾਲੀ ਕਰੋ ਉਸ ਤੋਂ ਬਾਅਦ ਸਾਡੀ ਮਜਬੂਰੀ ਹੋਏਗੀ ਸੜਕਾਂ ਤੇ ਉਤਰਨਾ ਸਾਡੀ ਮਜਬੂਰੀ ਹੋਏਗੀ ਧਰਨੇ ਲਗਾਉਣਾ ਸਾਡੀ ਮਜਬੂਰੀ ਹੋਏਗੀ ਜਾਮ ਕਰਨੇ ਪਰ ਇਹ ਸਾਡੀ ਮਜਬੂਰੀ ਹੋਏਗੀ ਅਸੀਂ ਕਰਨਾ ਨਹੀਂ ਚਾਹੁੰਦੇ ਇਹ ਹੁਣ ਤੁਹਾਡੇ ਉੱਤੇ ਆ ਪ੍ਰਸ਼ਾਸਨ ਜੀ ਤੁਸੀਂ ਇਸ ਕਿਸਾਨ ਨੂੰ ਇਨਸਾਫ ਦਿਵਾਉਂਗੇ ਜਾਂ ਨਹੀਂ ਦਿਵਾਉਂਗੇ ਇਹ ਪਹਿਲ ਤੁਹਾਡੀ ਆ ਦੂਜ ਸਾਡੀ ਆ ਅਸੀਂ ਹੱਥ ਜੋੜ ਕੇ ਸਿਰਫ ਬੇਨਤੀ ਕਰ ਰਹੇ ਹਾਂ ਤੇ ਸਾਡੇ ਸੰਗੀਆਂ ਸਾਥੀਆਂ ਤੇ ਜਿਹੜੇ ਫੇਕ ਪਰਚੇ ਕੀਤੇ ਜਾ ਰਹੇ ਨੇ ਸੀਆਈਡੀ ਵਾਲੇ ਭਰਾ ਵੀ ਇੱਥੇ ਮੌਜੂਦ ਨੇ ਹੋਰ ਭਰਾ ਭਰਾ ਵੀ ਇੱਥੇ ਮੌਜੂਦ ਨੇ ਉਹਨਾਂ ਨੂੰ ਬੇਨਤੀ ਕਰਦੇ ਆ ਆਪਣੇ ਵੱਡੇ ਅਫਸਰਾਂ ਤੱਕ ਇਹ ਗੱਲ ਜ਼ਰੂਰ ਪਹੁੰਚਾਓ ਕਿ ਇਹ ਜਿਹੜੇ ਪ੍ਰਸ਼ਾਸਨ ਨੂੰ ਵਰਤ ਕੇ ਫੇਗ ਪਰਚੇ ਕਰਾ ਕੇ ਜਿਹੜੀ ਸੱਚ ਦੀ ਆਵਾਜ਼ ਨੂੰ ਇਨ੍ਹਾਂ ਅਖੌਤੀ ਪਾਸਿਆਂ ਵੱਲੋਂ ਦਬਾਇਆ ਜਾ ਰਿਹਾ ਇਹਦੇ ਉੱਤੇ ਤੁਹਾਡਾ ਕੀ ਫਰਜ਼ ਬਣਦਾ ਮੇਰੀ ਬੇਨਤੀ ਅੱਜ ਦੇ ਲਈ ਮੇਰੀ ਅੰਨੀ ਬੇਨਤੀ ਪੂਰੀ ਹੈ ਜੀ ਜੇ ਮੇਰਾ ਕੋਈ ਬੱਤਰਕਾਰ ਵੀਰ ਸਵਾਲ ਪੁੱਛਣਾ ਚਾਹੁੰਦਾ ਮੇਰੇ ਨਾਲ ਵਜੀਦਪੁਰ ਸਾਹਿਬ ਹੈਗੇ ਨੇ ਮੇਰੇ ਨਾਲ ਸਤਨਾਮ ਸਿੰਘ ਹੈਗੇ ਨੇ ਇਹ ਸਾਰੇ ਉਸ ਕੁੱਟਮਾਰ ਦੇ ਵਿੱਚ ਇਹ ਫਟੜ ਹੋਏ ਨੇ ਇਹਨਾਂ ਦੇ ਸਿਰ ਪਾੜੇ ਨੇ ਇਹਨਾਂ ਦੀ ਹਲਤਾਂ ਬਾੜੀਆਂ ਬਾਵਾ ਤੋੜੀਆਂ ਨੇ ਉਸ ਪਿੰਡ ਦੇ ਸਾਰੇ ਮੌਤਵਾਰ ਸਾਡੇ ਨਾਲ ਇਸ ਟਮ ਮੌਜੂਦ ਨੇ ਤੁਸੀਂ ਕੋਈ ਸਵਾਲ ਪੁੱਛਣਾ ਚਾਹੋ ਤਾਂ ਪੁੱਛ ਸਕਦੇ ਹੋ ਜੀ ਕਿ ਇੱਦਾਂ ਤਾਕਤਵਾਰ ਹੋ ਗਿਆ ਇੱਕ ਬਾਸਟਾ ਦਾ ਪਿੰਡ ਵਾਲਿਆਂ ਦੇ ਦਿਵਾਲੇ ਹੋ ਗਿਆ ਪਿੰਡ ਨੂੰ ਆ ਹਾਲਾਤ ਕਰਨੇ ਕਰਦੇ ਮਨੂਨ ਨਾ ਅਸਲ ਚਾਹ ਉਹਨੇ ਇਹ ਜ਼ਮੀਨ ਜਿਹੜੀ ਸੀ ਇਹਨਾਂ ਕੋਲੋਂ ਲੀਜ਼ ਤੇ ਲਈ ਸੀਗੀ ਕੁਝ ਟਾਈਮ ਪ੍ਰੋਗਰਾਮ ਕਰਨ ਦੇ ਲਈ ਇਹ ਘਟਨਾ ਥੋੜਾ ਨਾਲ ਇਹ ਡਿਫਾਈਨ ਜ਼ਰੂਰ ਕਰਦੇ ਹੈ ਇਹ ਤਕਰੀਬ ਇਹ तकरीबन 2020 2021 ਦੀ ਘਟਨਾ ਹੈ ਮੈਂ ਦੱਸਣਾ 2021 ਦੀ ਘਟਨਾ ਹੈ ਉਸ ਤੋਂ ਬਾਅਦ ਅਸੀਂ ਕੋਰਟ ਜਾਂਦੇ ਹਾਂ ਕੋਰਟ ਦੇ ਵਿੱਚ ਲੜਦੇ ਹਾਂ ਜਿਹੜਾ ਇਹ ਦੰਗਾ ਕੀਤਾ ਗਿਆ ਇਹ ਵੀ ਉਦੋਂ ਕੀਤਾ ਗਿਆ ਪਰ ਸੀਸੀਟੀਵੀ ਉਦੋਂ ਸਾਹਮਣੇ ਨਹੀਂ ਆਈ ਸੀ ਜਿਸ ਕਰਕੇ ਇਹਨੇ ਕੀ ਕੀਤਾ ਹੁਣ ਤੁਸੀਂ ਦੇਖੋ ਇਹ ਤਾਂ ਮਰਨ ਵਾਲੇ ਨੇ ਬੰਦੇ ਪਰ ਇਹਨਾਂ ਦੇ ਇਹਨਾਂ ਦੀਆਂ ਜੜੀਆਂ ਧਾਰਾ ਬਣਦੀਆਂ ਸੀ ਉਹ ਲੱਗੀਆਂ ਨਹੀਂ ਔਰ ਇਹਨਾਂ ਤੇ ਧਾਰਾ ਐਸੀਆਂ ਐਸੀਆਂ ਠੋਕ ਦਿੱਤੀਆਂ ਕਿ ਜਾਂ ਦੰਗਾ ਭੜਕਾਉਣ ਦੀਆਂ ਹੋਰ ਧਾਰਾ ਠੋਕ ਦਿੱਤੀਆਂ ਕਿ ਜਾਂ ਜਿੰਨਾ ਕਰਕੇ ਇਹਨਾਂ ਨੂੰ ਵਿਚਾਰੇ ਨੂੰ ਘਰੇ ਬੈਠਣਾ ਪਿਆ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਇਹ ਜੀ ਉਸ ਸਮੇਂ ਉੱਥੇ ਆਪਣੀ ਕਮਬੈਨ ਨਾਲ ਕੜਕ ਕੱਟ ਰਿਹਾ ਸੀ ਉਦੋਂ ਜਦੋਂ ਇਹਨਾਂ ਨੂੰ ਜਾ ਕੇ ਪ੍ਰੇਸ਼ਾਨ ਕੀਤਾ ਕਿ ਤੇਰੀ ਆਵਾਜ਼ ਆ ਰਹੀ ਹੈ ਬੰਦ ਕਰ ਆਪਣੀ ਕਮਬੈਨ ਨੂੰ ਤੇ ਸਾਡਾ ਉੱਥੇ ਬੜੌਦੀ ਟੋਲ ਪਲਾਜ਼ਾ ਤੇ ਇਹ ਸੰਘਰਸ਼ ਚੱਲ ਰਿਹਾ ਸੀ ਕਿਸਾਨਾਂ ਦਾ ਲੋਕ ਹਿੱਤ ਮਿਸ਼ਨ ਪੀਕੇਜੂ ਪੰਜਾਬ ਵੱਲੋਂ ਸਾਡੇ ਵੀ ਬੰਦੇ ਉੱਥੇ ਪਹੁੰਚੇ ਤਾ ਦੇਖਦੇ-ਦੇਖਦੇ ਕੁਝ ਵੀਰ ਉੱਥੇ ਪ੍ਰੈਸ ਦੇ ਪੱਤਰਕਾਰ ਵੀ ਮੌਜੂਦ ਸੀ ਖੁਦ ਅੰਦਰੋਂ ਪੂਰਾ ਇਕੱਠ ਲੈ ਕੇ ਉਹ ਬਾਹਰ ਆਇਆ ਕਿਸੇ ਦੇ ਹੱਥ ਵਿੱਚ ਕੀ ਕੁਝ ਸੀ ਉਹ ਪਤਾ ਨਹੀਂ ਕਿਸੇ ਕੋਲ ਰਾਡ ਸੀ ਕਿਸੇ ਕੋਲ ਇੱਟਾ ਪੱਥਰ ਸੀ ਉਸਨੇ ਉਹਨਾਂ ਪਹਿਲਾਂ ਤਾਂ ਆ ਕੇ ਪੱਤਰਕਾਰਾਂ ਤੋਂ ਕੈਮਰੇ ਅਤੇ ਮਾਈਕ ਖੋਏ ਜੋ ਅੱਜ ਤੱਕ ਵੀ ਵਾਪਸ ਨਹੀਂ ਹੋਏ ਤੇ ਉਸ ਸਮੇਂ ਇਹਨਾਂ ਨੇ ਇਸ ਕਿਸਾਨ ਤੇ ਇਸ ਤਰ੍ਹਾਂ ਜਾਨਲੇਵਾ ਹਮਲਾ ਕੀਤਾ ਉੱਥੇ ਇੱਕ ਪੋਰਸੈਂਸ ਇੰਸਪੈਕਟਰ ਸੀਗਾ ਮਾਜਰੀ ਤੋਂ ਮੌਜੂਦ ਤੇ ਜਦੋਂ ਉਹਦੇ ਉੱਤੇ ਡਿੱਗ ਕੇ ਉਸਨੇ ਇਹਨੂੰ ਬਚਾਇਆ ਨਹੀਂ ਇਸਨੂੰ ਜਾਨ ਤੋਂ ਮਾਰ ਦੇਣਾ ਸੀ ਇੱਕ ਹੋਰ ਤਲਵਿੰਦਰ ਸਿੰਘ ਉਸ ਨੂੰ ਚੁੱਕ ਕੇ ਉਹ ਅੰਦਰ ਲੈ ਕੇ ਕੁੱਟਮਾਰ ਕਰੀ ਜਿੰਨੇ ਵੀ ਪੰਜਾਬ ਨੰਬਰ ਦੇ ਬਾਣ ਸੀ ਭਾਵੇਂ ਉਹ ਮੋਟਰਸਾਈਕਲ ਸੀ ਉਹ ਤੋੜ ਕੇ ਅੰਦਰ ਲੈ ਗਏ ਤੇ ਜਿਹੜੀਆਂ ਗੱਡੀਆਂ ਸੀ ਉਹ ਵੀ ਬੁਰੀ ਤਰ੍ਹਾਂ ਤੋੜ ਦਿੱਤੀਆਂ ਉਸੇ ਜਿਵੇਂ ਡੀਐਸਪੀ ਬਰਾੜ ਸਾਹਿਬ ਆਏ ਉੱਥੇ ਤੇ ਉਹਨਾਂ ਨੇ ਆਕੇ ਜਰੂਰ ਐਕਸ਼ਨ ਲਿਆ ਤੇ ਉੱਥੇ ਲੋਕਾਂ ਦੇ ਗਵਾਨ ਅੰਦਰੋ ਛੜਾਏ ਜਿਹੜੇ ਇਹਨਾਂ ਨੇ ਕਿਡਨੈਪ ਕਰੇ ਸੀ ਉਹ ਬੰਦੇ ਅੰਦਰੋ ਛੜਾਏ 13 ਬੰਦਿਆਂ ਨੂੰ ਲਿਜਾ ਕੇ ਕਰਾਲੀ ਹਸਪਤਾਲ ਦਾਖਲ ਕਰਵਾਇਆ ਤੇ ਉਹਨਾਂ ਤੇ ਕੇਸ ਵੀ ਮੁਕੱਦਮੇ ਵੀ ਦਰਜ ਹੋਏ ਪਰ ਅਮਲ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਹੈ ਜ਼ਮੀਨ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਲੀਜ਼ ਤੇ ਲਈ ਸੀ ਕਦੋਂ ਸੰਬੰਧ ਵਿੱਚ ਸੀ ਉਹ ਕਿ ਆਪਾਂ ਦੇ ਵਿੱਚ ਕਿ ਕਿ ਲੀਜ਼ ਲੀਜ਼ੀ ਛੜਾਣ ਦੀ ਗੱਲ ਹੋਈ ਸੀ ਕਿ ਸਾਡੇ ਉਹਨਾਂ ਦੀ ਜਿਹੜੀ ਜਿਹੜੀ ਉਹ ਗੱਲਬਾਤ ਸੀਗੀ ਨਾ ਪਹਿਲਾਂ ਉਹਨਾਂ ਨੇ ਲੀਜ਼ ਤੇ ਗੱਲ ਕਰਕੇ ਦੋ ਪਰਿਵਾਰ ਸੀਗੇ ਉਹ ਦੋ ਦੋ ਪਰਿਵਾਰਾਂ ਦੀ ਸਾਂਝੀ ਜ਼ਮੀਨ ਹੈ ਮਸਰਕੇ ਦੀ ਜ਼ਮੀਨ ਉਹ ਜ਼ਮੀਨ ਜਿਹੜੀ ਲੀਜ਼ ਤੇ ਸਿਰਫ ਧਾਰਮਿਕ ਪ੍ਰੋਗਰਾਮ ਕਰਨ ਦੇ ਲਈ ਮੰਗੀ ਗਈ ਸੀ ਉਸ ਤੋਂ ਬਾਅਦ ਇੱਕ ਭਰਾ ਦੇ ਨਾਲ ਕੁਝ ਹਿੱਸਾ ਜਿਹੜਾ ਖਰੀਦਣ ਦੀ ਵੀ ਗੱਲਬਾਤ ਉਹਨਾਂ ਦੀ ਚੱਲ ਰਹੀ ਸੀ ਵੀ ਅਸੀਂ ਖਰੀਦ ਲਾਂਗੇ ਹੁਣ ਜਿਹੜੀ ਇਹ ਕੰਬੈਨ ਸੀ ਜਿਹੜੀ ਮਸ਼ੀਨ ਸੀਗੀ ਜਿਹਦੇ ਨਾਲ ਕਣਕ ਕੱਟੀ ਜਾ ਰਹੀ ਸੀ ਉਹ ਮਸ਼ੀਨ ਦੀ ਜਦੋਂ ਹਵਾ ਚੱਲੀ ਨਾ ਉਦੀ ਜਿਹੜੀ ਡਸਟ ਜਿਹੜੀ ਸੀ ਉਹ ਇਹਨਾਂ ਦੇ ਪ੍ਰੋਗਰਾਮ ਵੱਲ ਚੱਲਦੇ ਵੱਲ ਆਈ ਇਹਨਾਂ ਨੇ ਚੱਲਦੀ ਸਟੇਜ ਤੋਂ ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਹੋ ਚੱਲਦੀ ਸਟੇਜ ਤੇ ਬਲਜਿੰਦਰ ਬੋਲ ਰਿਹਾ ਵੀ इनको ਹਟਾइए ਕੌਣ ਹੈ ਇਸ ਨੂੰ ਬੰਦ ਕਰਾ ਕੇ ਆਓ ਮਤਲਬ ਉਹ ਆਪਣੀ ਲੈਂਗੁਏਜ ਦੇ ਵਿੱਚ ਆਪਣੇ ਲੈਜੇ ਚ ਗੱਲ ਕਰ ਰਿਹਾ ਉਹ ਵੀਡੀਓ ਵੀ ਜਿਹੜੀ ਹੈ ਇਹਨਾਂ ਦੇ ਪ੍ਰੋਗਰਾਮ ਜਿਹੜਾ ਚੱਲ ਰਿਹਾ ਸੀ ਉਸ ਸਮਾਈ ਪ੍ਰੋਗਰਾਮ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਮੈਂ ਤੁਹਾਨੂੰ ਡੇਟ ਜਿਹੜੀ ਮੈਂਸ਼ਨ ਕਰ ਦਾਂਗਾ ਕਿਸ ਡੇਟ ਦੇ ਵਿੱਚ ਉਹ ਪ੍ਰੋਗਰਾਮ ਚੱਲ ਰਿਹਾ ਸੀ ਤੇ ਉਸ ਪ੍ਰੋਗਰਾਮ ਦੇ ਦੌਰਾਨ ਬੰਦੇ ਇਹਦੇ ਜਾਂਦੇ ਆ ਭੱਜ ਕੇ ਜਾ ਕੇ ਪਹਿਲਾਂ ਉਸ ਕਿਸਾਨ ਦੇ ਨਾਲ ਗਾਲੀ ਕਲੋਜ਼ ਕਰਦੇ ਆ ਉੱਥੇ ਹੀ ਮਾਰਕੁੱਟ ਕਰਨੀ ਸ਼ੁਰੂ ਕਰ ਦਿੰਦੇ ਆ ਉਸ ਤੋਂ ਬਾਅਦ ਜਦੋਂ ਬਾਕੀ ਦੇ ਬੰਦੇ ਉਹਦੀ ਸਕੂਲ ਦੇ ਵਿੱਚ ਪਿੰਡ ਦੇ ਬੰਦੇ ਹੋਰ ਇਲਾਕੇ ਦੇ ਬੰਦੇ ਉੱਥੇ ਪਹੁੰਚਦੇ ਆ ਉਹਨਾਂ ਨਾਲ ਵੀ ਭਾਰੀ ਮਾਰਕੁੱਟ ਕੀਤੀ ਜਾਂਦੀ ਹੈ ਤੇ ਜਿਵੇਂ ਹੁਣ ਦੁਆਬੀ ਜੀ ਵੀ ਦੱਸ ਰਹੇ ਸੀ ਕਿ ਇਹ ਕਿਸੇ ਇੱਕ ਧਰਮ ਦੀ ਲੜਾਈ ਨਹੀਂ ਹੈਗੀ ਨਾ ਕਿਸੇ ਧਰਮ ਦੇ ਖਿਲਾਫ ਲੜਾਈ ਆ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਦੇ ਲਈ ਪਰਸੈਪਸ਼ਨ ਫਲਾ ਦਿੰਦੇ ਆ ਕਿ ਇੱਕ ਧਰਮ ਦੀ ਦੂਜੇ ਧਰਮ ਨਾਲੇ ਲੜਾਈ ਚੱਲ ਪਈ ਇਹ ਧਰਮਾਂ ਦੀ ਲੜਾਈ ਨਹੀਂ ਇਹ ਕੁਝ ਸ਼ਰਾਰਤੀ ਆਂਸਰ ਕੁਝ ਗਲਤ ਲੋਕ ਜਿਹੜੇ ਧਰਮ ਦੀ ਆੜ ਦੇ ਵਿੱਚ ਆਮ ਲੋਕਾਂ ਨੂੰ ਮੂਰਖ ਬਣਾ ਕੇ ਤੇ ਧਰਮ ਦੀ ਆੜ ਦੇ ਵਿੱਚ ਇਹ ਜਿਹੇ ਜਿਹੜੇ ਗੋਰਖਧੰਦੇ ਕਰਦੇ ਆ ਸਿਰਫ ਉਹਨਾਂ ਦੇ ਖਿਲਾਫ ਹੀ ਲੜਾਈ ਹੈ ਉਹਨਾਂ ਦੇ ਖਿਲਾਫ ਇਹ ਗੱਲਬਾਤ ਹੈ ਕਿ ਜਿਵੇਂ ਇੱਕ ਕਿਸਾਨ ਨਾਲ ਧੱਕਾ ਹੋਇਆ ਇਦਾਂ ਪਤਾ ਨਹੀਂ ਕਿੰਨੇ ਕੁ ਹੋਰ ਲੋਕਾਂ ਨਾਲ ਧੱਕਾ ਹੋਇਆ ਹੋਵੇਗਾ ਹਲੇ ਡੇ ਬਾਏ ਡੇ ਉਹ ਲੋਕ ਵੀ ਅੱਗੇ ਆਣਗੇ ਜਿਹੜੀਆਂ ਕੁੜੀਆਂ ਬੋਲੀਆਂ ਨੇ ਜਿਨ੍ਹਾਂ ਨੇ ਇਸ ਬਲਜਿੰਦਰ ਦੇ ਖਿਲਾਫ ਆਪਣੀ ਕਾਰਵਾਈ ਕਰਨ ਦੇ ਲਈ ਆਪਣਾ ਪੱਖ ਪੇਸ਼ ਕੀਤਾ ਹੈ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਸਾਹਮਣੇ ਆਣ ਜਿਨ੍ਹਾਂ ਦੇ ਨਾਲ ਇਦਾਂ ਦਾ ਕੁਝ ਹੋਇਆ ਹੋਵੇਗਾ ਕਿਉਂਕਿ ਕੁਝ ਲੋਕ ਆਪਣੀ ਇੱਜ਼ਤ ਆਬਰੂ ਦੇ ਮਾਰੇ ਡਰਦੇ ਸਾਹਮਣੇ ਨਹੀਂ ਆਉਂਦੇ ਬਹੁਤ ਘੱਟ ਲੋਕ ਹੁੰਦੇ ਜਿਹੜੇ ਆਪਣਾ ਪੱਖ ਲੱਤ ਲੰਗੇ 21 ਦੇ ਚ ਮਰਪੇਟ ਹੋਈ ਆ ਔਰ ਉਹ ਕੇਸ ਵੀ ਹਾਲੇ ਰਫਾ ਦਫਾਈਆ ਇੱਕ ਤਰੀਕੇ ਦਾ ਜ਼ਮੀਨ ਲੀਜ਼ ਬੜਾ ਕੇਸ ਕੀ ਹੋ ਰਹੀ ਸੀ ਕਿੰਨੀ ਜ਼ਮੀਨ ਹੈ ਸਹੀ ਉਹ ਔਨ ਰੋਡ ਹੈ ਬਈ ਸਾਰੀ ਇਹਦੇ ਵਿੱਚ ਜਿਹੜਾ ਮੈਂ ਆਰਡਰ ਭੇਜਾਂਗਾ ਇਹਦੇ ਵਿੱਚ ਤੁਹਾਡੇ ਕੋਲ ਸਾਰਾ ਕੁਝ ਆ ਜਾਣਾ ਜੀ ਉਸ ਤੋਂ ਪ੍ਰਸ਼ਾਸਨਤਰੇ ਚੱਲੇਗੀ ਪ੍ਰਸ਼ਾਸਨਿਕ ਤਕ ਵੀ ਅਪਰ ਕੋਰਟ ਵੀ ਤੁਹਾਨੂੰ ਲਈ ਰਸਤਾ ਪਾਇਆ ਕੰਟੈਂਪਟ ਕੋਰਟ ਦਾ ਵੀ ਰਸਤਾ ਕੰਟੈਂਪਟ ਅਪ ਕੋਰਟ ਵੀ ਬਣਦਾ ਸਾਰਾ ਕੁਝ ਬਣਦਾ ਹੈਗਾ ਮੈਂ ਲੀਗਲ ਵੇ ਅਪਣਾਵਾਂਗੇ ਲੀਗਲ ਵੇ ਅਪਣਾਵਾਂਗੇ ਪਰ ਧਰਨਾ ਵੀ ਜਿਹੜਾ ਸਾਡਾ ਰਾਈਟ ਜਿਹੜਾ ਹੈਗਾ ਸੰਵਿਧਾਨਕ ਰਾਈਟ ਸਾਡਾ ਹੈਗਾ ਕੋਰਟ ਦੇ ਵਿੱਚ ਦੇਖੋ ਇਹ ਜਿਹੜਾ 2021 ਚ ਇਹਨਾਂ ਨੇ ਕਿਸਾਨ ਨੂੰ ਇਸ ਤਰੀਕੇ ਨਾਲ ਮਾਰਿਆ ਅੱਜ ਤੱਕ ਇਹਨਾਂ ਤੇ ਕੋਈ ਵੱਡੇ ਪਰਚੇ ਦਰਜ ਨਹੀਂ ਹੋਏ ਅੱਜ ਤੱਕ ਉਹ ਆਜ਼ਾਦ ਹੁੱਕ ਮਰਿਆ ਸੀਗਾ ਫਿਰ ਇਹ ਕੋਰਟ ਦਾ ਵੀ ਆਰਡਰ ਆ ਜਾਂਦਾ ਕੋਰਟ ਦਾ ਆਰਡਰ ਆਣ ਤੋਂ ਬਾਅਦ ਵੀ ਇਹ ਇੰਪਲੀਮੈਂਟ ਨਹੀਂ ਹੁੰਦਾ ਹੁਣ ਜੇ ਅਸੀਂ ਵੱਡੇ ਕੋਰਟ ਦੇ ਵਿੱਚ ਚਲੇ ਵੀ ਜਾਨੇ ਆ 2 ਸਾਲ 3 ਸਾਲ 4 ਸਾਲ ਹੋ ਸਕਦਾ 7 ਸਾਲ ਅਸੀਂ ਉੱਥੇ ਲੜਨ ਤੋਂ ਬਾਅਦ ਗੱਲ ਫੇਰ ਉੱਥੇ ਆਣੀ ਹੈ ਕਿ ਜ਼ਮੀਨ ਛਡਾਓ ਹੈਨਾ ਗੱਲ ਚਾਹੇ ਅਸੀਂ ਸੁਪਰੀਮ ਕੋਰਟ ਵੀ ਚਲੇ ਜਾਈਏ ਗੱਲ ਫੇਰ ਉੱਥੇ ਆਣੀ ਹੈ ਕਿ ਪੁਲਿਸ ਜ਼ਮੀਨ ਛਡਾਵੇ ਆਰਡਰ ਉੱਥੋਂ ਵੀ ਉਹੀ ਆਣਾ ਤੇ ਅਸੀਂ 10 ਸਾਲ ਜਾਂ 20 ਸਾਲ ਇਸ ਚੀਜ਼ ਨੂੰ ਲੜੀਏ ਤੇ ਉਹਦੇ ਬਜਾਏ ਪ੍ਰਸ਼ਾਸਨ ਆਪਣੀ ਜਿਹੜੀ ਬਣਦੀ ਡਿਊਟੀ ਹੈ ਉਹ ਕਿਉਂ ਨਹੀਂ ਕਰ ਰਿਹਾ ਇਹਦੀ ਜ਼ਮੀਨ ਹੈ ਇਹਦੀ ਨਾ ਬਕਾਇਦਾ ਉੱਥੇ ਮਿੰਟੀ ਹੋਈ ਹੈ ਤਸਦੀਕਾਂ ਇਵਨ ਕੇ ਹਾਂਜੀ ਤਹਿਸੀਲਦਾਰ ਸਾਹਿਬ ਨੇ ਆਪ ਆ ਕੇ ਆਪ ਕੋਲ ਖੜ ਕੇ ਪਟਵਾਰੀ ਕਾਨੂ ਕੋ ਨਾਲ ਹੋ ਕੇ ਮਿਲਤੀ ਹੋਈ ਹੈ ਔਰ ਦੱਸਿਆ ਵੀ ਆਹ ਜਗ੍ਹਾ ਜਿਹੜੀ ਤੁਹਾਡੀ ਐਨੀ ਛੱਡ ਦੋ ਲੇਕਿਨ ਉਸ ਤੋਂ ਬਾਅਦ ਜੂਦ ਵੀ ਉਹ ਜਗ੍ਹਾ ਉਹ ਉਵੇਂ ਦੀ ਉਵੇਂ ਉਹਨਾਂ ਦੇ ਕਬਜ਼ੇ 'ਚ ਹੈ ਉਹ ਮੁੜ ਕੇ ਨਹੀਂ ਛੱਡੀ ਨਾ ਕਿਸੇ ਨੇ ਪੁਲਿਸ ਪ੍ਰਸ਼ਾਸਨ ਨੇ ਨਾ ਕਿਸੇ ਮਹਿਕਮੇ ਨੇ ਮੁੜ ਕੇ ਉਹ ਖਾਲੀ ਕਰਾ ਕੇ ਦਿੱਤੀ ਜ਼ਮੀਨ ਇਹਦੇ ਵਿੱਚ ਕਿੰਨੀ ਜ਼ਮੀਨ ਆ ਟੋਟਲ ਜ਼ਮੀਨ ਉਹ ਮੇਰੇ ਕਾ ਪੌਣਾ ਕਿਲਾ ਅੱਧਾ ਪੌਣਾ ਕਿਲਾ ਇੱਕ ਕਿਲੇ ਦੇ ਨੇੜੇ ਤੇੜੇ ਵੀ ਜਗ੍ਹਾ ਟੋਟਲ ਅੱਜ ਤੁਸੀਂ ਜੀ 4 ਸਾਲ ਬਾਅਦ ਦੇਖੋ ਘਟਨਾ ਘਟਨਾ ਜਿਹੜੀ ਹੈਗੀ 21 ਦੀ ਆ ਪਰ ਦੋਨੋਂ ਚੀਜ਼ਾਂ ਇੰਟਰਲਿੰਕਡ ਹੈਗੀਆਂ ਇਹਨੂੰ ਮਾਰਨਾ ਕੁੱਟਣਾ ਇਹਦੀ ਜ਼ਮੀਨ ਤੇ ਕਬਜ਼ਾ ਕਰਨਾ ਤੇ ਐਸੀ ਜ਼ਮੀਨ ਨੂੰ ਛਡਾਉਣ ਦਾ ਆਰਡਰ ਜਿਹੜਾ ਹੋਣਾ ਆਇਆ ਉਹਦੇ ਉੱਤੇ ਕੋਈ ਵੀ ਐਕਸ਼ਨ ਨਾ ਹੋਣਾ ਹਾਂਜੀ ਇਹ 11 ਚ ਆਰਡਰ ਆਇਆ ਹੋਇਆ ਬਾਰ-ਬਾਰ ਇਹਨਾਂ ਨੂੰ ਮਿਲ ਰਹੇ ਆਂ ਪ੍ਰਸ਼ਾਸਨ ਨੂੰ ਮਿਲ ਰਹੇ ਆਂ ਪ੍ਰਸ਼ਾਸਨ ਆ ਕੇ ਮਨਤੀ ਵੀ ਕਰ ਜਾਂਦਾ ਹੈ ਮਨਤੀ ਕਰਨ ਤੋਂ ਬਾਅਦ ਵੀ ਪ੍ਰਸ਼ਾਸਨ ਜਗ੍ਹਾ ਹੀ ਨਹੀਂ ਛਡਵਾ ਕੇ ਦੇ ਸਕਦਾ ਤਾਂ ਫੇਰ ਸਾਨੂੰ ਆ ਕੇ ਬੋਲਣਾ ਸਾਡਾ ਫਰਜ਼ ਬਣਦਾ ਹੈ ਇਹ ਨਹੀਂ ਹੈ ਕਿ ਮਸਲਾ 4 ਸਾਲ ਪੁਰਾਣਾ ਹੈ ਮਸਲਾ ਇੰਟਰਲਿੰਕਡ ਹੈਗਾ ਤੇ ਲਗਾਤਾਰ ਜੁੜਿਆ ਚੱਲਿਆ ਆ ਰਿਹਾ ਹੈ ਸਰ ਕਬਜ਼ਾ ਦੀ ਸਰ ਲੀਜ਼ ਜੀ ਦੋ ਜ਼ਮੀਨਾਂ ਨੇ ਕਿ ਇੱਕੋ ਹੀ ਹੈ ਇੱਕੋ ਹੀ ਜ਼ਮੀਨਾਂ ਦੀ ਇੱਕੋ ਹੀ ਜ਼ਮੀਨ ਹੈ ਮੇਰੀ ਜ਼ਮੀਨ ਤੁਸੀਂ ਮੇਰੇ ਤੋਂ ਕਿਰਾਏ ਤੇ ਲੈ ਲਈ ਮੇਰੀ ਜ਼ਮੀਨ ਤੁਸੀਂ ਮੇਰੇ ਤੋਂ ਕਿਰਾਏ ਤੇ ਲੈ ਲਈ ਉਸ ਤੋਂ ਬਾਅਦ ਤੁਸੀਂ ਕਬਜ਼ਾਦਾਰੀ ਬਣ ਕੇ ਬਹਿ ਗਏ ਉਸ ਤੋਂ ਬਾਅਦ ਤੁਸੀਂ ਮੇਰਾ ਹੀ ਸਿਰ ਪਾੜ ਦਿੰਨੇ ਹੋ ਲੀਜ਼ ਕਿਤੇ ਟਾਈਮ ਦੀ ਉਸ ਤੋਂ ਬਾਅਦ ਕੋਰਟ ਦੇ ਆਰਡਰ ਆ ਜਾਂਦੇ ਨੇ ਕੋਰਟ ਦਾ ਆਰਡਰ ਆਣ ਤੋਂ ਬਾਅਦ ਵੀ ਕਿੰਨੇ ਟਾਈਮ ਦੀ ਸੀਗੀ ਕਿ ਲੀਜ਼ ਮੇਰੀ ਇੱਕ ਸਾਲ ਦਾ ਇੱਕ ਸਾਲ ਦੀ ਲੀਜ਼ ਸੀਗੀ ਰੈਂਟਰ ਸੇ ਉਹ ਹੁੰਦਾ ਕੰਟਰੈਕਟ ਹੁੰਦਾ ਉਸ ਤੋਂ ਬਾਅਦ ਰੀਨਿਊ ਕਰਨਾ ਹੁੰਦਾ ਉਹ 11 ਮਹੀਨੇ ਦਾ ਜਿਹੜਾ ਟਾਈਮ ਉਹ ਮੌਕੇ ਫਿਰ ਹੋਇਆ ਵੀ ਨਹੀਂ ਉਹ ਉਹ ਮੌਕੇ ਦੇ ਮੁਰਕੇ ਦੁਆਰੇ ਨਹੀਂ ਵੀ ਹੋਇਆ ਉਸ ਤੋਂ ਬਾਅਦ ਤੁਸੀਂ ਸੀਸੀਟੀਵੀ ਜਿਹੜੀ ਤੁਹਾਡੇ ਚੈਨਲਾਂ ਤੇ ਚੱਲ ਰਹੀ ਹੈ ਤੁਸੀਂ ਦੇਖਦੇ ਹੋ ਕਿਸਾਨ ਨੂੰ ਫੜ ਕੇ ਇਹ ਧਾਰਮਿਕ ਪ੍ਰੋਗਰਾਮ ਕਰਾਉਣ ਵਾਸਤੇ ਇਹ ਕਿਹੜੇ ਸਾਲ ਚ ਲਈ ਸੀ 21 ਇਹ 2000 2021 ਦੇ ਦਰਮਿਆਨ 2021 ਦੇ ਦਰਮਿਆਨ ਮਾਰਕਿਟ ਕਰਦਾ ਹੋਇਆ ਹੈ ਮਾਰਕਿਟ ਕਿਹਦੇ ਵਿੱਚ ਹੋਇਆ 21 ਦੇ ਵਿੱਚ ਬੀਜ ਦਾ ਗਰੀ ਸੀਸੀਟੀਵੀ ਤੁਸੀਂ ਦੇਖ ਰਹੇ ਹੋ ਤੁਹਾਡੇ ਚੈਨਲਾਂ ਤੇ ਚੱਲ ਰਹੀ ਆ ਉਹਨੂੰ ਫੜ ਕੇ ਕਿਸਾਨ ਨੂੰ ਕਿਸਾਨ ਦੇ ਸਾਥੀ ਨੂੰ ਅੰਦਰ ਲਜਾਣਾ ਅੰਦਰ ਲਾ ਜਾ ਕੇ ਆਪਣੀ ਪਰਮਿਸਸ ਦੇ ਵਿੱਚ ਕੁੱਟਣਾ ਕਟਨਾਪਿੰਗ ਦੀਆਂ ਧਾਰਾ ਬਣਦੀਆਂ ਕਤਲ ਕਤਲ ਕਰਨ ਦੀਆਂ ਜਾਨੋ ਮਾਰਨ ਦੀਆਂ ਧਾਰਾ ਬਣਦੀਆਂ ਜਾਨੋ ਮਾਰਨ ਦੀਆਂ ਕੋਸ਼ਿਸ਼ ਦੀਆਂ ਧਾਰਾ ਬਣਦੀਆਂ ਦੰਗੇ ਕਰਨ ਦੀਆਂ ਧਾਰਾ ਬਣਦੀਆਂ ਅੱਧਾ ਪਿੰਡ ਕੁੱਟਿਆ ਉਹ ਕੋਈ ਵੀ ਧਾਰਾ ਐਸੀ ਕੋਈ ਧਾਰਾ ਉਹਨਾਂ ਦੇ ਉੱਤੇ ਲਾਈਓ ਨਹੀਂ ਗਈ ਜਿਦੇ ਵਿੱਚ ਆਮ ਲੋਕਾਂ ਨੂੰ ਇਨਸਾਫ ਮਿਲੇ ਮੇਰਾ ਇਹ ਸਾਰਾ ਚੀਜ਼ ਤੁਹਾਨੂੰ ਦੱਸਣ ਦਾ ਮਕਸਦ ਇਹ ਆ ਕਿ ਹਾਲੇ ਵੀ ਉਹ ਬੰਦਾ ਇੰਨਾ ਤਾਕਤਵਰ ਹੈਗਾ ਕਿ ਜੇਲ੍ਹ ਦੇ ਅੰਦਰ ਬੈਠਾ ਵੀ ਆਪਣਾ ਸਾਮਰਾਜ ਚਲਾ ਰਿਹਾ ਤੇ ਅੱਜ ਸਾਡੀ ਇੱਕ ਪੈਨ ਐਸਐਸਪੀ ਆਫਿਸ ਬੈਠੀ ਆ ਉਹਨਾਂ ਨੇ ਪ੍ਰੈਸ ਕਾਨਫਰੰਸ ਆਣਾ ਸੀ ਪਰ ਉਹ ਉੱਥੇ ਬੈਠੇ ਹਾਜ਼ਰੀ ਭਰ ਰਹੇ ਨੇ ਇਸ ਤਰੀਕੇ ਨਾਲ ਸਾਡੀ ਪੂਰੀ ਟੀਮ ਨੂੰ ਅਲੱਗ-ਅਲੱਗ ਪਰਚਾ ਚੁਲਝਾਇਆ ਜਾ ਰਿਹਾ ਹੈ। ਉਹ ਤੋਂ ਹੱਲੇ ਵੀ ਫੋਨ ਤੇ ਤਰੂ ਚਲਾ ਰਿਹਾ ਕਿਵੇਂ ਚਲਾ ਰਿਹਾ। ਦੇਖੋ ਇਹ ਤਾਂ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਨਾ। ਇਹ ਤਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਉਹ ਅੰਦਰ ਬੈਠਾ ਆਪਣਾ ਸਾਮਰਾਜ ਕਿਵੇਂ ਚਲਾ ਰਿਹਾ। ਉਹ ਸਾਡੇ ਬੰਦਿਆਂ ਦੇ ਉੱਤੇ ਸਾਡੀ ਪੂਰੀ ਟੀਮ ਦੇ ਉੱਤੇ ਜਿਹੜੇ ਇਨਸਾਫ ਲਈ ਆ ਰਹੇ ਆ ਸਾਡੇ ਕੋਲ ਪ੍ਰੋਪਰ ਐਵਿਡੈਂਸ ਨੇ ਹਰ ਚੀਜ਼ ਦੇ ਅਸੀਂ ਹਰ ਚੀਜ਼ ਦੇ ਐਵਿਡੈਂਸ ਪੇਸ਼ ਕਰ ਰਹੇ ਆ। ਉਸ ਤੋਂ ਬਾਅਦ ਵੀ ਜੇ ਸਾਨੂੰ ਫੇਕ ਪਰ ਹੁਣ 365 ਦਾ ਇੱਕ ਇੱਕ ਸਾਡੇ ਸਾਥੀ ਦੇ ਉੱਤੇ 365 ਦਾ ਆ ਬਣਾਇਆ ਜਾ ਰਿਹਾ ਹੈ ਜਿਉਂ ਤੇ 365 ਲੱਗੀ ਘਟੋ ਘਟ ਇੱਕ ਸਾਲ ਤਾਂ ਹੋ ਗਿਆ ਨਾ ਉਹਦੀ ਜ਼ਮਾਨਤ ਹੈਗੀ ਆ ਨਾ ਉਹਦੀ ਕੋਈ ਸੁਣਵਾਈ ਹੈਗੀ ਆ ਇਸ ਤਰੀਕੇ ਨਾਲ ਮੈਂਟੂ ਮੈਨ ਮਾਰਕਿੰਗ ਕਰਕੇ ਸਾਡੀ ਪੂਰੀ ਟੀਮ 10 ਤੋਂ 12 ਜਣੇ ਦੇ ਉੱਤੇ ਪਰਚੇ ਹੋ ਰਹੇ ਨੇ ਇਹ ਚੀਜ਼ ਬਹੁਤ ਖਤਰਨਾਕ ਹੈਗੀ ਆ ਅਸੀਂ ਪ੍ਰਸ਼ਾਸਨ ਨੂੰ ਦੇਖੋ ਪ੍ਰਸ਼ਾਸਨ ਦੇ ਕਾਬੂ ਪਹਿਲਾਂ ਤਾਂ ਹੀ ਆਇਆ ਨਹੀਂ ਅਸੀਂ ਆਏ ਆ ਮੂਰੇ ਅਸੀਂ ਬੋਲੇ ਆ ਅਸੀਂ ਇਹਦੀਆਂ ਹਰ ਚੀਜ਼ਾਂ ਰੱਖੀਆਂ ਮਾਇਓ ਕੋਰਟ ਨੇ ਇਸ ਚੀਜ਼ ਦਾ ਨੋਟਿਸ ਲਿਆ ਇਸ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਲੜ ਰਹੇ ਆਂ ਪਰ ਸਾਨੂੰ ਪ੍ਰੋਟੈਕਟ ਤਾਂ ਕੀ ਕਰਨਾ ਪ੍ਰਸ਼ਾਸਨ ਸਾਡੀਆਂ ਜਿਹੜੀ ਸਾਡੇ ਸਾਥੀਆਂ ਦੇ ਨੂੰ ਜਿਹੜੀਆਂ ਸਿਕਿਉਰਟੀਆਂ ਮਿਲੀਆਂ ਪ੍ਰਸ਼ਾਸਨ ਉਹ ਵਿਡਰੋਅਲ ਕਰ ਰਿਹਾ ਸਾਡੇ ਨਾਲ ਦੇ ਜਿੰਨੇ ਸੰਗੀ ਸਾਥੀ ਨੇ ਉਹ ਸਾਰਿਆਂ ਦੀਆਂ ਸਿਕਿਉਰਟੀਆਂ ਵਿਡਰੋਅਲ ਹੋ ਰਹੀਆਂ ਸਾਡੇ ਖਿਲਾਫ ਫੇਕ ਪਰਚੇ ਦਰਜ ਹੋ ਰਹੇ ਨੇ ਸਾਨੂੰ ਹਰ ਰੋਜ਼ ਬਿਠਾ ਕੇ ਕਦੀ ਐਸਐਸਪੀ ਆਫਿਸ ਕਦੀ ਡੀਸੀ ਆਫਿਸ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਸਾਡੀ ਪਿੱਠ ਤੇ ਖੜਿਆ ਆ ਜਾਂ ਪ੍ਰਸ਼ਾਸਨ ਉਸ ਬਲਾਤਕਾਰੀ ਉਸ ਕਰਿਮਨਲ ਦੀ ਪਿੱਠ ਤੇ ਖੜਿਆ ਇਹ ਬਹੁਤ ਵੱਡਾ ਸਵਾਲ ਆ ਪ੍ਰਸ਼ਾਸਨ ਸਾਡੀਆਂ ਸਾਰੀਆਂ ਦੀਆਂ ਸਿਕਿਉਰਟੀਆਂ ਵਿਡਰੋਅਲ ਕਰਕੇ ਸਾਨੂੰ ਨੰਗੇ ਧਰ ਦਾ ਖੜੇ ਕਰ ਰਿਹਾ ਏਡੇ ਵੱਡੇ ਵੱਡੇ ਕ੍ਰਿਮਿਨਲ ਦੇ ਸਾਹਮਣੇ ਜਿਹੜੇ ਇਸ ਤਰੀਕੇ ਦੀਆਂ ਹਰਕਤਾਂ ਕਰਨ ਤੋਂ ਬਾਅਦ ਵੀ ਕਿਸੇ ਪਰਚੇ 'ਚ ਦਰਜ ਨਹੀਂ ਨੇ ਪ੍ਰਸ਼ਾਸਨ ਕਰਨਾ ਕੀ ਚਾਹੁੰਦਾ ਪ੍ਰਸ਼ਾਸਨ ਸਾਨੂੰ ਮਰਵਾਉਣਾ ਚਾਹੁੰਦਾ ਏ ਇਹ ਕਰਨਾ ਕੀ ਚਾਹੁੰਦਾ ਇਹ ਬਹੁਤ ਵੱਡਾ ਸਵਾਲ ਹੈ ਜੀ ਜੀ ਨਾਮ ਇੰਨੇ ਇੰਜਨ ਹੋਏ ਨੇ ਇਹਨਾਂ ਦਾ ਨਾਮ ਹੈਗਾ ਲਖਵੀਰ ਲੱਖਾ ਲਖਵੀਰ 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 ਸਿੰਘ ਲੱਖਾ ਤੇ ਜਿਹੜਾ ਸੀਸੀਟੀਵੀ ਦੇ ਵਿੱਚ ਜਿਹਨੂੰ ਕੁੱਟਿਆ ਗਿਆ ਲਾ ਜਾ ਕੇ ਅੰਦਰ ਉਹ ਇਹਨਾਂ ਦਾ ਹੀ ਸਾਥੀ ਸੀਗਾ ਉਹਦਾ ਨਾਮ ਹੈਗਾ ਜਲਵਿੰਦਰ ਸਿੰਘ ਜੀ ਪਿੰਡ ਕਰਾ ਹੈ ਇਹ ਇਹ ਬੂਤਗੜ ਦੀ ਹੈ ਜੀ ਬੂਤਗੜ ਪਿੰਡ ਦੀ ਹੈ ਜੀ ਸਾਰਾ ਬਣਾਇਆ ਹੁੰਦਾ ਸੀ ਜੀ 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 ਉੱਥੇ ਲੱਗਿਆ ਰੋਡ ਦੇ ਨਾਲ ਕੋਈ ਹੋਰ ਸਵਾਲ ਮੇਰੇ ਵੀਡੀਓ ਵਾਲੇ ਮਿੱਤਰਾਂ ਦਾ ਇਹ ਜਦੋਂ ਮਾਰਕ ਟੂਈ ਇਹਦੀ ਐਫ ਆਈ ਆਰ ਕੋਈ ਹੋਣੀ ਹੈ ਹਾਂ ਜੀ ਕੀ ਇੰਟਰਸੈਕਸ਼ਨ ਲੱਗੀਆਂ ਉੱਥੇ ਉਹਦੇ ਵਿੱਚ ਬਹੁਤ ਮਾਮੂਲੀ ਧਾਰਾ ਲਾਈਆਂ ਗਈਆਂ ਜਿਹੜੀਆਂ ਕਿ ਬਾਅਦ ਦੇ ਵਿੱਚ ਜਿਹੜੀ ਆ ਉਹਨਾਂ ਨੂੰ ਦਬਾ ਕੇ ਡਰਾ ਕੇ ਤੇ ਉਹ ਵੀ ਵਿਡਰੋਅਲ ਹੋ ਗਿਆ ਸਾਰਾ ਕੁਝ ਉਹ ਲਿਖਵਾ ਸਕਦੇ ਹੋ ਤੁਸੀਂ ਫਿਲਹਾਲ ਤਾਂ ਨਹੀਂ ਲਿਖਵਾ ਸਕਦਾ ਤੁਸੀਂ ਮੇਰਾ ਨੰਬਰ ਨੋਟ ਕਰੋ ਮੈਂ ਸਾਰੀ ਡਿਟੇਲ ਤੁਹਾਨੂੰ ਦਵਾਂਗਾ 6283833072 ਮੇਰਾ ਨੰਬਰ ਹੈ ਤੇ মিডিਆ ਵਾਲੇ ਮਿੱਤਰਾਂ ਨੂੰ ਇੱਕ ਬੇਨਤੀ ਆ ਜੇ ਤੁਹਾਡੇ ਕੋਲ ਆਰਡਰ ਦੀ ਕਾਪੀ ਨਾ ਪਹੁੰਚੇ ਜਾਂ ਸੀਸੀਟੀਵੀ ਨਾ ਪਹੁੰਚੇ 6283833072 ਮੇਰਾ ਨੰਬਰ ਹੈ ਤੁਸੀਂ ਮੈਨੂੰ ਡਾਇਰੈਕਟਲੀ ਮੈਸੇਜ ਕਰ ਸਕਦੇ ਹੋ ਮੇਰੀ ਬ੍ਰੌਡਕਾਸਟ ਲਿਸਟ ਹੈਗੀ ਆ ਜੇ ਤੁਸੀਂ ਮੇਰਾ ਨੰਬਰ ਸੇਵ ਕਰਕੇ ਮੈਨੂੰ ਆਪਣਾ ਨਾਮ ਲਿਖਦੇ ਹੋ ਤਾਂ ਮੈਂ ਤੁਹਾਨੂੰ ਬ੍ਰੌਡਕਾਸਟ ਲਿਸਟ ਚ ਪਾ ਦਾਂਗਾ ਇਸ ਪਖੰਡਵਾਦ ਦੀ ਲੜਾਈ ਦੇ ਵਿੱਚ ਲਗਾਤਾਰ ਸਾਰੀਆਂ ਅਪਡੇਟਸ ਤੁਹਾਨੂੰ ਸਿੱਧੀਆਂ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣਗੀਆਂ 6283833072 ਮੇਰਾ ਨੰਬਰ ਹੈ ਜੀ ਭਗਤ ਸਿੰਘ ਦੁਆਬੀ